ਪੀਰ ਜੀ ਸਹੀ ਦਾ ਜੀ, ਸਹੀ ਦਾ ਜੀ, ਸਹੀ ਦਾ। ਯਾ ਸਰਕਾਰ ਸਹੀ ਸਰੋਂ ਲਾਲਾਂ ਵਾਲੀ ਸਰਕਾਰ ਬਾਬਾ ਜੀ, ਤੁਹਾਡੇ ਨਾਂ ਦਾ ਛਿੰਝ ਮੇਲਾ ਹੋ ਰਿਹਾ ਬਾਬਾ ਜੀ, ਸੰਗਤ ਨੂੰ ਆਗਿਆ ਦਿਓ, ਆਗਿਆ ਦਿਓ, ਆਗਿਆ ਦਿਓ। ਜੈਕਾਰਾ ਖਵਾਜਾ ਪੀਰ ਦਾ।
ਅੱਗੇ ਠੰਡ ਨਹੀਂ ਕਰੇ, ਬਾਹਰ ਗਏ ਦੇਸਾਂ ਪਰਦੇਸਾਂ ਹੱਥ ਦੇ ਸਾਹਿਬ ਤੇਰੀ ਸਦਾ ਜੈ ਬਾਬਾ ਜੀ। ਉਹਨਾਂ ਜਿਹੜੇ ਮਾਇਆ ਖਜ਼ਾਨੇ ਭਰਪੂਰ ਹੀ, ਉਹਨਾਂ ਮਿਹਰ ਭਰਿਆ ਹੱਥ ਦੇ, ਸੰਗਤ ਦਾ ਹੱਥ ਦੇ ਕੇ ਰੱਖਣਾ ਤੇਰੀ ਸਦਾ ਜੈ ਬਾਬਾ ਜੀ। ਲੱਖਾਂ ਦਾਤਿਆ, ਇੱਜ਼ਤਾਂ ਸ਼ਰਮ ਰੱਖਣਾ ਤੇਰੀ ਸਦਾ ਜੈ। ਜੈਕਾਰਾ ਲੱਖਾਂ ਦਾਤੇ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮਾਲਕ ਸੱਚੇ ਦਰਬਾਰ ਤੇਰੀ ਸਦਾ ਜੈ ਜੈਕਾਰ। ਬੱਚੇ ਮਿਹਰ ਭਰਿਆ ਕਰੇ, ਛਿੰਝ ਮੇਲਾ ਤੁਹਾਡੇ ਨਾਂ ਦਾ ਹੋ ਰਿਹਾ ਮਹਾਰਾਜ, ਤੁਹਾਡੀ ਜੈ ਜੈਕਾਰ, ਜੈ ਬਾਬਾ ਲੱਖਾਂ ਦਾਤਿਆ, ਤੇਰੀ ਸਦਾ ਜੈ। ਪਰਿਵਾਰ ਦੀ ਮਿਹਰ ਭਰਿਆ ਕਰੀਂ, ਗਲਤੀ ਸਲਤੀ ਮਾਫ ਕਰੀਂ, ਤੇਰੀ ਸਦਾ ਜੈ।
ਯਾ ਸਰਕਾਰ ਸੰਗਤ ਆਈ ਆ ਚੱਲ ਕੇ, ਤੁਸੀਂ ਬੈਠੋ ਕਚਹਿਰੀ ਮੱਲ ਕੇ। ਪੀਰ ਜੀ ਸਹੀ ਦਾ ਜੀ, ਸਹੀ ਦਾ ਜੀ, ਸਹੀ ਦਾ। ਬੱਗੀਏ ਨੀ ਚਿੱਟੀਏ, ਮੇਰੇ ਪੀਰ ਦੀਏ ਪੱਗੇ, ਪੰਥ ਨੂੰ ਦਾਗ ਨਾ ਲੱਗੇ, ਹਾਫਜ਼ਾਂ ਦੀਆਂ ਵੇਲਾਂ ਨੂੰ ਫਲ ਲੱਗੇ। ਪੀਰ ਜੀ ਸਹੀ ਦਾ ਜੀ, ਸਹੀ ਦਾ ਜੀ, ਸਹੀ ਦਾ। ਮੀਆਂ ਖਾਨ ਟੋਡਾ, ਔਖੀ ਵੇਲੇ ਦਈਂ ਮੋਢਾ, ਯਾ ਸਰਕਾਰ ਤੇਰੇ ਨਾਂ ਨੂੰ ਸਹੀ ਦਾ ਜੀ, ਸਹੀ ਦਾ ਜੀ, ਸਹੀ ਦਾ। ਯਾ ਸਰਕਾਰ ਮੇਰੀ ਦੁਆ। ਜੈਕਾਰਾ ਲਾਲਾਂ ਵਾਲੀ ਸਰਕਾਰ ਦਾ, ਜੈਕਾਰਾ ਖਵਾਜਾ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਯਾ ਮੁਹੰਮਦ ਯਾ ਰਸੂਲ, ਤੇਰੀ ਕਿਸ਼ਤੀ ਤੇਰਾ ਪੁਰ ਪਾਰ ਲੰਘਾਉਣਾ ਯਾ ਰਸੂਲ। ਤੇਰੇ ਇਸ਼ਮ ਦੀਆਂ ਬਣੀਆਂ ਬੁਰਜੀਆਂ, ਤੇਰੇ ਇਸ਼ਮ ਦੇ ਬਣੇ ਮਹਿਲ ਮਨਾਰੇ। ਪੀਰ ਜੀ ਸਹੀ ਦਾ ਜੀ, ਸਹੀ ਦਾ ਜੀ, ਸਹੀ ਦਾ। ਸੁਬਹ ਹੋਈ ਪੀਰ ਜੀ ਜਾਗੇ, ਖੁੱਲ੍ਹੇ ਸਵਰਗਾਂ ਦੇ ਦਰਵਾਜ਼ੇ। ਪੀਰ ਜੀ ਸਹੀ ਦਾ ਜੀ, ਸਹੀ ਦਾ ਜੀ, ਸਹੀ ਦਾ। ਯਾ ਸਰਕਾਰ ਕੱਕੀ ਢੱਕ ਪੁਰਾਣਾ, ਜੇ ਤੂੰ ਬੌੜੇ ਤੇ ਮੈਂ ਜਾਣਾ। ਪੀਰ ਜੀ ਸਹੀ ਦਾ ਜੀ, ਸਹੀ ਦਾ ਜੀ, ਸਹੀ ਦਾ।
ਲੱਡੂ ਭਾਜੀ, ਅੱਜ ਬੱਲੇ ਬੱਲੇ ਹੈ, ਅੱਜ ਰੌਣਕ ਲੱਗੀ ਹੋਈ ਹੈ। ਸਿੰਘ ਜੀ ਆਏ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ। ਗੱਲਾਂ ਵੱਡੀਆਂ ਹੋ ਰਹੀਆਂ। ਹਰੀ ਭਾਜੀ, ਅੱਜ ਬੱਲੇ ਬੱਲੇ ਹੈ। ਇਹ ਮੱਲਾਂ ਨੂੰ
ਜੀਤ ਸਿੰਘ ਹੈ ਜੀ, ਮੈਂਬਰ ਪੰਚਾਇਤ ਆ ਮੈਂ ਇਸ ਪਿੰਡ ਤੋਂ। ਸਰਪੰਚ ਸਾਹਿਬ ਦੇ ਨਾਲ ਮਹਿੰਦਰ ਸਿੰਘ ਜੀ, ਠੀਕ ਹੈ, ਸਾਬਕਾ ਸਰਪੰਚ ਨੇ ਅਮਰੀਕ ਸਿੰਘ ਜੀ, ਠੀਕ ਹੈ, ਤੇ ਬਾਕੀ NRI ਵੀ ਬੈਠੇ ਹੋਏ ਸਾਰੇ।
ਸਰ, ਅੱਜ ਤੁਹਾਡੇ ਪਿੰਡ ਵਿੱਚ ਛਿੰਝ ਮੇਲਾ ਕਰਵਾਇਆ ਜਾ ਰਿਹਾ ਵਾ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਛਿੰਝ ਮੇਲਾ ਜੀ, ਇਹ ਤਕਰੀਬਨ ਤਕਰੀਬਨ 40 ਕੁ ਸਾਲ ਤੋਂ ਛਿੰਝ ਮੇਲਾ ਸਾਡੇ ਪਿੰਡ 'ਚ ਹੁੰਦਾ ਆ ਰਿਹਾ, ਠੀਕ ਹੈ ਜੀ। ਪੁਸ਼ਤੈਨੀ ਛਿੰਝ ਆ ਪਿੰਡ ਦੀ ਤੇ ਨਗਰ ਸਾਰਾ ਰਲ ਮਿਲ ਕੇ ਇਹਨੂੰ ਕਰਾਉਂਦਾ, ਜਿਹਦੇ ਵਿੱਚ ਸਹਿਯੋਗ NRI ਵੀਰਾਂ ਦਾ ਵਿਸ਼ੇਸ਼ ਸਹਿਯੋਗ ਰਹਿੰਦਾ। ਉਸ ਤੋਂ ਬਾਅਦ ਜਿਹੜੀ ਗ੍ਰਾਮ ਪੰਚਾਇਤ ਆ, ਉਹਦਾ ਵਿਸ਼ੇਸ਼ ਯੋਗਦਾਨ ਰਹਿੰਦਾ ਤੇ ਨਗਰ ਨਿਵਾਸੀ ਮਿਲ ਕੇ ਇਸ ਜਿਹੜੇ ਕਾਰਜ ਨੂੰ ਸਿਰੇ ਚੜਾਉਂਦੇ ਆ ਜੀ।
ਅੱਜ ਜਿਹੜਾ ਛਿੰਝ ਮੇਲਾ, ਇੱਥੇ ਪ੍ਰਾਈਜ਼ ਕੀ ਕੀ ਰੱਖੇ ਗਏ ਨੇ?
ਇਹਦੇ ਵਿੱਚ ਜੀ ਪਹਿਲੀ ਮਾਲੀ ਜਿਹੜੀ ਹੈਗੀ ਆ, ਉਹ 'ਚ ਪ੍ਰਿਤਪਾਲ ਫਗਵਾੜਾ ਤੇ ਭੁਪਿੰਦਰ ਅਜਨਾਲਾ ਦੀ ਕੁਸ਼ਤੀ ਹੋਣੀ ਆ।
ਠੀਕ ਹੈ ਜੀ।
ਉਹ 1.5 ਲੱਖ ਦੀ ਮਾਲੀ ਆ ਜੀ ਤੇ 1.5 ਲੱਖ ਕੈਸ਼ ਪ੍ਰਾਈਜ਼ ਆ। ਦੂਜੀ ਮਾਲੀ ਜਿਹੜੀ ਆ, ਉਹ ਤਾਲਿਬ ਤੇ ਆਪਣਾ ਰਵੀ ਵੇਰਾ ਦੀ ਹੈਗੀ ਜੀ, ਉਹ 1,20,000 ਦੀ ਮਾਲੀ ਆ। ਤੇ ਵੱਡੀਆਂ ਮਾਲੀਆਂ ਨੇ ਜੀ, ਵੱਡੇ ਭਲਵਾਨ ਆਏ ਹੋਏ ਨੇ ਤੇ ਸਾਰੇ ਨਗਰ ਦਾ ਇਹਦੇ ਵਿੱਚ ਬਹੁਤ ਜ਼ਿਆਦਾ ਸਹਿਯੋਗ ਆ। ਵਿਸ਼ੇਸ਼ ਤੌਰ ਤੇ ਜਿਹੜੇ NRI ਵੀਰ ਸਾਡੇ ਬਾਹਰ ਗਏ ਹੋਏ ਨੇ, ਉਹਨਾਂ ਦੀ ਬਹੁਤ ਵੱਡੀ ਦੇਣ ਆ ਜੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਉਹਨਾਂ ਦਾ ਸਹਿਯੋਗ ਸਦਕਾ ਹੀ ਖੇਡਾਂ ਨੂੰ ਪ੍ਰਮੋਟ ਕਰਨ ਲਈ ਤੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਇਸ ਉਪਰਾਲੇ ਦਾ ਜਿਹੜਾ ਹੈਗਾ ਵਾ ਸਾਰਾ ਜਿਹੜਾ ਸਿਹਰਾ ਵਾ, ਉਹ ਮੇਨ NRI ਵੀਰਾਂ ਤੇ ਤੇ ਗ੍ਰਾਮ ਪੰਚਾਇਤ ਸਰਪੰਚ ਸਾਹਿਬ ਨਾਲ ਬੈਠੇ ਨੇ, ਇਹਨਾਂ ਸਿਰ ਤੇ ਬੱਝਦਾ।
ਸਰ, ਨਗਦ ਰਾਸ਼ੀ ਵੀ ਕੋਈ ਰੱਖੀ ਗਈ ਹੈ?
ਨਗਦ ਰਾਸ਼ੀ ਹੀ ਆ ਜੀ, ਨਗਦ ਰਾਸ਼ੀ ਜਿਹੜੀ ਇਨਾਮ ਦੀ ਰਾਸ਼ੀ ਆ, ਉਹ ਨਗਦ ਰਾਸ਼ੀ ਆ। 1.5 ਲੱਖ ਰੁਪਏ ਪਹਿਲੀ ਮਾਲੀ ਦਾ ਨਗਦ ਰਾਸ਼ੀ ਦਾ ਜੀ।
ਠੀਕ ਹੈ। ਜਿਹੜੀਆਂ ਟੀਮਾਂ ਆ ਰਹੀਆਂ ਕੁਸ਼ਤੀਆਂ ਕਰਨ ਵਾਸਤੇ, ਇਕੱਲੀਆਂ ਪਿੰਡ ਦੀਆਂ ਕਿ ਬਾਹਰੋਂ ਵੀ ਆ ਰਹੀਆਂ?
ਨਹੀਂ ਜੀ, ਬਾਹਰੋਂ ਸਾਰੇ ਭਲਵਾਨ ਆ ਰਹੇ ਆ। ਪਿੰਡ ਦਾ ਹਜੇ ਸਾਡੇ ਕੋਈ ਐਸਾ ਭਲਵਾਨ ਉੱਠਿਆ ਨਹੀਂ ਅਜੇ। ਪਹਿਲਾਂ ਇਹ ਨਾਲ ਵੀਰ UK ਤੋਂ ਬੈਠੇ ਨੇ ਆਪਣੇ ਸੀਤਾ ਵੀਰ, ਇਹ ਪਹਿਲਾਂ ਘੁਲਦੇ ਰਹੇ ਨੇ, ਬਟ ਹੁਣ ਕੋਈ ਨਵਾਂ ਮੁੰਡਾ ਉੱਠਿਆ ਨਹੀਂ। ਇਸੇ ਕਰਕੇ ਛਿੰਝ ਨੂੰ ਥੋੜਾ ਵਧਾਇਆ ਗਿਆ, ਪ੍ਰਮੋਟ ਕੀਤਾ ਗਿਆ ਵੀ ਥੋੜਾ ਵੱਡੇ ਪੱਧਰ ਤੇ ਕਰਾਇਆ ਜਾਵੇ ਤਾਂ ਕਿ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨੂੰ ਕੋਈ ਸੇਧ ਦਿੱਤੀ ਜਾਵੇ, ਸਿੱਖਿਆ ਦਿੱਤੀ ਜਾਵੇ ਜੀ।
ਪਹਿਲੇ ਸਮੇਂ ਦੀ ਛਿੰਝ ਨੂੰ ਤੇ ਹੁਣ ਦੀ ਛਿੰਝ ਨੂੰ ਕਿੱਦਾਂ ਵੇਖਦੇ ਤੁਸੀਂ?
ਪਹਿਲਾਂ ਜਿਹੜੀਆਂ ਛਿੰਝਾਂ ਹੁੰਦੀਆਂ ਸੀਗੀਆਂ ਜੀ, ਉਹਨਾਂ ਦੇ ਵਿੱਚ ਥੋੜਾ ਬਜਟ ਲੋ ਹੁੰਦਾ ਸੀਗਾ, ਪੈਸਾ ਇੰਨਾ ਨਹੀਂ ਸੀ ਹੁੰਦਾ। ਹੁਣ ਦੀਆਂ ਛਿੰਝਾਂ ਦੇ ਵਿੱਚ ਪੈਸਾ ਕਾਫੀ ਭਲਵਾਨਾਂ ਨੂੰ ਮਿਲਣ ਲੱਗ ਪਿਆ ਵਾ, ਜਿਹਦਾ ਕਰਕੇ ਵਧੀਆ ਵਾ ਕਿ ਭਲਵਾਨ, ਜਿੱਦਾਂ ਅੱਗੇ ਇੱਕ ਭਲਵਾਨ ਹੁੰਦਾ ਸੀ, ਉਹਨੂੰ ਸਾਰਾ ਨਗਰ ਜ਼ਿੰਮੇਵਾਰੀ ਲੈਂਦਾ ਸੀ ਪਾਲਣ ਦੀ, ਸਾਰਾ ਨਗਰ ਉਹਦੀ ਹਮਾਇਤ ਕਰਦਾ ਸੀ, ਉਹਦੀ ਪਰਵਰਿਸ਼ ਕਰਦਾ ਸੀ। ਬਟ ਹੁਣ ਇਹ ਟ੍ਰੈਂਡ ਥੋੜਾ ਚੇਂਜ ਹੋ ਗਿਆ। ਬਟ ਉਹਦੇ ਦੂਜੇ ਬਾਬਤ ਦੇਖਿਆ ਜਾਵੇ ਵੀ ਹੁਣ ਛਿੰਝਾਂ ਦੇ ਵਿੱਚ ਪੈਸਾ ਬਹੁਤ ਇਨਵੋਲਵ ਹੋ ਗਿਆ, ਕਿਉਂਕਿ NRI ਵੀਰ ਜਿਹੜੇ ਉਹ ਬਹੁਤ ਸਪੋਰਟ ਕਰਨ ਲੱਗ ਪਏ ਆ। ਉਹ ਪੈਸਾ ਵਧਣ ਦਾ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਦੇਖ ਰਿਹਾ ਕਿ ਪੰਜਾਬ ਦੇ ਭਲਵਾਨੀ ਦਾ ਜਿਹੜਾ ਹੈਗਾ ਵਾ ਖੇਤਰ, ਇਹਨੂੰ ਪ੍ਰਫੁੱਲਿਤ ਹੁੰਦੇ ਦੇਖਾਂਗੇ ਜੀ ਆਪਾਂ।
ਸੁਨੇਹਾ ਕੀ ਦੇਣਾ ਚਾਹੁੰਦੇ ਹੋ ਲਾਗੇ ਵਾਲੇ ਪਿੰਡਾਂ ਨੂੰ ਤਾਂ ਹੋਰ ਪੰਚਾਇਤਾਂ ਨੂੰ ਕੀ ਸੁਨੇਹਾ?
ਮੈਂ ਨਾਲ ਲੱਗਦੀਆਂ ਪੰਚਾਇਤਾਂ ਨੂੰ ਇਹ ਸੁਨੇਹਾ ਦੇਣਾ ਚਾਹੂੰਗਾ ਕਿ ਸਾਡੇ ਕੋਲੇ ਬਹੁਤ, ਨਗਰ ਦੇ ਕੋਲੇ ਬਹੁਤ ਵੱਡੀ ਗਰਾਊਂਡ ਹੈ ਇੱਕ ਜੀ, ਤੇ ਜੇ ਹੋਰ ਵੀ ਕਿਸੇ ਪਿੰਡ ਨੇ ਇੱਥੇ ਛਿੰਝ ਮੇਲਾ ਕਰਾਉਣਾ ਹੋਵੇ ਕਰਾ ਸਕਦਾ, ਕੋਈ ਵੱਡਾ ਇਵੈਂਟ ਕਰਾਉਣਾ ਹੋਵੇ ਕਰਾ ਸਕਦਾ। ਰੋਡ ਦੇ ਨਾਲ ਲੱਗਦਾ ਸਾਡਾ, ਯਾਨੀ ਕਿ 4-5 ਏਕੜ ਦਾ ਸਾਡੇ ਕੋਲ ਗਰਾਊਂਡ ਪਿਆ ਹੋਇਆ ਵਾ। ਤੇ ਉਸ ਤੋਂ ਬਾਅਦ ਇਹ ਸੇਧ ਦੇਣਾ ਚਾਹੂੰਗਾ ਜੀ, ਨੌਜਵਾਨ ਵੀਰਾਂ ਨੂੰ ਇੱਕ ਸੰਦੇਸ਼ ਦੇਣਾ ਚਾਹੂੰਗਾ ਕਿ ਨਸ਼ੇ ਤੋਂ ਜਿਹੜੇ ਦੂਰ ਰਹਿਣ ਤੇ ਖੇਡਾਂ ਵੱਲ ਨੂੰ ਧਿਆਨ ਦੇਣ। ਖੇਡਾਂ ਦੇ ਵਿੱਚ ਆ ਕੇ ਜਿੰਨੀ ਕੁ ਮਿਹਨਤ ਬੰਦਾ ਪੜ੍ਹਾਈ ਦੇ ਵਿੱਚ ਕਰਦਾ ਜਾਂ ਕਿਸੇ ਹੋਰ ਫੀਲਡ 'ਚ ਕਰਦਾ, ਜੇ ਇੰਨੀ ਕੁ ਮਿਹਨਤ ਬੰਦਾ ਖੇਡਾਂ ਦੇ ਵਿੱਚ ਕਰ ਲਵੇ ਤੇ ਇੱਕ ਤਪੱਸਿਆ ਹੀ ਆ, ਤਾਂ ਇਹਦਾ ਫਲ ਜਿਹੜਾ ਹੈਗਾ ਬਹੁਤ ਹੀ ਵਧੀਆ ਤੇ ਬਹੁਤ ਹੀ ਵੱਡਾ ਹੈਗਾ ਜੀ।
ਠੀਕ ਹੈ।
ਸ਼ੁਕਰੀਆ।
ਸਿੰਘ ਜੀ।
ਸਰ, ਇਸ ਪਿੰਡ ਦਾ ਕੀ ਨਾਮ ਹੈ ਜਿੱਥੇ ਛਿੰਝ ਮੇਲਾ ਕਰਵਾਇਆ ਜਾ ਰਿਹਾ?
ਪਿੰਡ ਦਾ ਨਾਂ ਰਜਾਪੁਰ ਜੀ, ਬਲਾਕ ਕਪੂਰਥਲਾ, ਡਿਸਟ੍ਰਿਕਟ ਕਪੂਰਥਲਾ ਜੀ।
ਅੱਜ ਦੇ ਛਿੰਝ ਮੇਲੇ ਦਾ ਤੁਹਾਨੂੰ ਕਿੰਨਾ ਕੁ ਉਤਸ਼ਾਹ ਹੋਇਆ ਜੀ?
ਬਹੁਤ ਜ਼ਿਆਦਾ ਜੀ, ਵਿਆਹ ਜਿੰਨਾ ਚਾਅ ਜੀ।
ਸਰਪੰਚ ਸਾਹਿਬ, ਜਿਹੜੇ ਦਰਸ਼ਕ ਦੂਰੋਂ ਦੂਰੋਂ ਦੇਖਣ ਆਏ ਆ, ਉਹਨਾਂ ਵਾਸਤੇ ਪ੍ਰਬੰਧਕਾਂ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ?
ਇੱਥੇ ਜੀ ਲੰਗਰ ਦਾ ਅਟੁੱਟ ਪ੍ਰਬੰਧ ਕੀਤਾ ਹੈ ਜੀ ਸਾਰੀ ਦਿਹਾੜੀ, ਤੇ ਬਹਿਣ ਵਾਸਤੇ ਦੇਖ ਲਓ ਜੀ, ਚੇਅਰ ਲੱਗੀਆਂ ਜੀ, ਤੇ ਕਾਫੀ ਵਧੀਆ ਮੈਨੇਜਮੈਂਟ ਹੈ, ਚਾਹ ਪਕੌੜਿਆਂ ਦਾ ਵੀ ਲੰਗਰ ਨਾਲ ਹੈ ਜੀ।
ਸਰਪੰਚ ਸਾਹਿਬ, ਜਿੱਦਾਂ ਅਸੀਂ ਦੇਖਦੇ ਆ, ਪਿੱਛੇ ਜਿਹੇ ਇੱਥੇ ਬਲਦਾਂ ਦਾ ਵੀ ਮੁਕਾਬਲਾ ਕਰਾਇਆ ਗਿਆ ਸੀਗਾ।
ਜੀ ਜੀ, ਉਹਦੇ ਵਾਸਤੇ ਹੀ ਸਾਡੇ ਮੱਸਾ ਸਿੰਘ ਹੈ ਜੀ ਪਿੰਡ ਦੇ ਵਿੱਚ, ਉਹ ਕਾਫੀ ਇਸ ਦੌੜਾਂ ਦੇ ਵਿੱਚ ਆਪਣੇ ਪਸ਼ੂ ਦੌੜਾਉਂਦਾ ਸੀਗਾ ਜੀ। ਉਹਦੀ ਸੋਚ ਸੀਗੀ ਵੀ ਮੈਂ ਵੀ ਨਗਰ ਦੇ ਵਿੱਚ ਮੇਲਾ ਕਰਾਵਾਂ, ਤੇ ਉਹ ਵੀ ਕਰਵਾਇਆ ਗਿਆ ਜੀ, ਬਹੁਤ ਵਧੀਆ ਜੀ ਉਹ ਵੀ।
ਤੁਸੀਂ ਮੌਜੂਦਾ ਸਰਪੰਚ ਹੋ ਇਸ ਪਿੰਡ ਦੇ, ਤੁਹਾਡੇ ਵੱਲੋਂ ਕੀ ਸਹਿਯੋਗ ਦਿੱਤਾ ਗਿਆ?
ਸਾਡੇ ਵੱਲੋਂ ਜੀ ਅਸੀਂ ਰਾਤ ਦਿਨ ਕੀਤਾ ਹੈ ਜੀ ਇਸ ਕੰਮ ਨੂੰ ਜੀ। NRI ਵੀਰਾਂ ਨੂੰ ਪ੍ਰਮੋਟ ਕੀਤਾ ਉਹਨਾਂ ਨੇ ਸਾਨੂੰ ਜੀ ਇਸ ਕੰਮ ਨੂੰ।
ਠੀਕ ਹੈ।
ਤੇ ਕਾਫੀ ਪਹਿਲਾਂ ਸਾਡਾ ਪਿੰਡ ਛਿੰਝ ਕਰਾਉਂਦਾ, 40 ਸਾਲ ਤੋਂ ਇਹ ਛਿੰਝ ਮੇਲਾ ਕਰਵਾ ਰਿਹਾ ਜੀ।
ਠੀਕ ਹੈ।
ਤੇ ਉਦੋਂ ਪਹਿਲਾਂ ਅੱਜ ਤੋਂ ਤਿੰਨ ਛਿੰਝਾਂ ਜਿਹੜੀਆਂ ਵਾ ਬਹੁਤ ਵਧੀਆ, ਗਾਂਹ ਦੀ ਗਾਂਹ ਵਾਧਾ ਹੋ ਰਿਹਾ ਜੀ, ਬਹੁਤ ਵਧੀਆ। ਤੇ ਪਹਿਲਾਂ ਲੋਕ ਆਲੇ ਦੁਆਲੇ ਪਿੰਡਾਂ 'ਚ ਹੀ ਦੇਖਦੇ ਸੀਗੇ ਛਿੰਝ ਮੇਲਾ ਜਿਹੜਾ ਹੁੰਦਾ ਸੀਗਾ, ਉੱਥੇ ਦੇਖਣ ਜਾਂਦੇ ਹੁੰਦੇ ਸੀ। ਹੁਣ ਪਰਮਾਤਮਾ ਦੀ ਏਡੀ ਕਿਰਪਾ ਹੋ ਗਈ ਆ, ਹੁਣ ਸਾਡੇ ਪਿੰਡ ਵੀ ਲੋਕ ਬਾਹਰੋਂ ਵੀ ਆਣ ਕੇ ਛਿੰਝ ਮੇਲੇ ਨੂੰ
ਕਿੰਨਵੀਂ ਛਿੰਝ ਹੈਗੀ ਆ ਇਹ? ਕਿੰਨਵੀਂ ਛਿੰਝ ਹੈ ਇਹ?
40 ਸਾਲ ਤੋਂ ਵੀ ਪਲੱਸ ਆ ਜੀ।
ਅੱਛਾ ਜੀ।
ਸਰਪੰਚ ਸਾਹਿਬ, ਆਉਣ ਵਾਲੇ ਸਮੇਂ 'ਚ ਵੀ ਇਸ ਤੋਂ ਵੱਧ ਕੇ ਛਿੰਝ ਕਰਾਈ ਜਾਏਗੀ?
ਬਹੁਤ ਵਧੀਆ ਜੀ। ਆਹ ਜਿਹੜਾ ਅਸੀਂ ਸਟੇਡੀਅਮ ਦੇ ਰੂਪ ਦੇ ਵਿੱਚ ਇਹ ਜਗ੍ਹਾ ਜਿਹੜੀ ਨਾ 4.75 ਏਕੜ ਪੰਚਾਇਤ ਦੀ ਜ਼ਮੀਨ ਹੈ ਜੀ, ਅਸੀਂ ਇਹਨੂੰ ਸਟੇਡੀਅਮ ਦੇ ਰੂਪ 'ਚ ਤਾਂ ਇਹਨੂੰ ਬਣਾ ਰਹੇ ਹਾਂ ਜੀ, ਸਾਰਾ ਇੱਥੇ ਸਟੇਡੀਅਮ ਬਣਾ ਕੇ।
ਸਰਪੰਚ ਸਾਹਿਬ, ਤੁਸੀਂ ਇਹ ਪਿੰਡ 'ਚੋਂ ਸਰਪੰਚ ਹੋ, ਹੋਰ ਬਹੁਤ ਸਾਰੇ ਪਿੰਡ ਹੈ, ਉੱਥੇ ਵੀ ਬਹੁਤ ਸਾਰੇ ਸਰਪੰਚ ਬਣੇ ਨਵੇਂ।
ਜੀ, ਜੀ।
ਉਹਨਾਂ ਨੂੰ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਵੀ ਇਸ ਤਰ੍ਹਾਂ ਦੇ ਵਿਚਾਰ, ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾਉਣੇ ਚਾਹੀਦੇ ਜਿਸ ਤਰ੍ਹਾਂ ਤੁਸੀਂ ਕਰਾ ਰਹੇ ਹੋ ਇੱਥੇ?
ਬਿਲਕੁਲ ਜੀ, ਇਹਦਾ ਮੈਸੇਜ ਵੀ ਜਾਊਗਾ ਜੀ। ਰੋਡ ਦੇ ਉੱਪਰ ਸਾਡੀ ਜਗ੍ਹਾ ਵਾ ਪੰਚਾਇਤ ਦੀ, ਅਸੀਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ, ਜਿਨ੍ਹਾਂ ਕੋਲ ਜਗ੍ਹਾ ਨਹੀਂ ਹੈਗੀ ਉਹ ਵੀ ਇੱਥੇ ਆਣ ਕੇ ਖੇਡ ਮੇਲੇ ਕਰਾਉਣ। ਹੁਣ ਛਿੰਝ ਮੇਲਾ ਤਾਂ ਅਸੀਂ ਕਰਵਾ ਹੀ ਰਹੇ ਹਾਂ ਵਧੀਆ, ਪਲੱਸ ਅਸੀਂ ਅਗਲੇ ਸਾਲ ਸਕੂਲ ਦੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਇਸ ਖੇਡਾਂ ਵੱਲ ਇੱਥੇ ਉਤਸ਼ਾਹ ਕਰਾਂਗੇ ਜੀ। ਸਾਡੀ ਪੀੜ੍ਹੀ ਪਹਿਲਾਂ ਨਸ਼ਿਆਂ ਦੇ ਵਿੱਚ ਕਾਫੀ ਬਰਬਾਦ ਹੋ ਗਈ ਆ ਜੀ। ਅਸੀਂ ਜਿਹੜੀ ਨਵੀਂ ਜਨਰੇਸ਼ਨ ਹੈ ਉਹਨੂੰ ਬਚਾ ਲਈਏ, ਅਸੀਂ ਉਹਨਾਂ ਨੂੰ ਖੇਡਾਂ ਦੇ ਵਿੱਚ ਲਿਆਵਾਂਗੇ ਜੀ, ਸ਼ਾਮਲ ਕਰਾਂਗੇ, ਉਹਨਾਂ ਨੂੰ ਇਨਾਮ ਦੇਵਾਂਗੇ ਜੀ। ਜਿਹੜੇ ਸਾਡੇ ਪਿੰਡੋਂ ਵੀ ਬੱਚੇ ਖੇਡਾਂ ਵੱਲ ਉਤਸ਼ਾਹ ਹੋਣ ਤੇ ਆਲੇ ਦੁਆਲੇ ਆ ਲੋਕਾਂ ਨੂੰ ਵੀ ਮੈਸੇਜ ਜਾਵੇ ਜੀ।
ਸਰਪੰਚ ਸਾਹਿਬ, ਸਾਡੇ ਚੈਨਲ ਦੇ ਮਾਧਿਅਮ ਨਾਲ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਪਬਲਿਕ ਨੂੰ?
ਅਸੀਂ ਤੇ ਇਹ ਕਹਿੰਦੇ ਆ ਕਿ ਆਪਾਂ ਜੇ ਨਸ਼ਿਆਂ ਨੂੰ, ਲੋਕੀ ਕਹਿੰਦੇ ਆਪਾਂ ਨਸ਼ੇ ਛਡਾਉਣੇ ਆ, ਆਪਾਂ ਬੱਚਿਆਂ ਨੂੰ ਇਸੇ ਕੰਮ ਦੇ ਵਿੱਚੋਂ ਕੱਢਣ ਲਈ ਖੇਡਾਂ ਵੱਲ ਉਤਸ਼ਾਹ ਕਰੀਏ ਜੀ। ਤੇ ਬਹੁਤ ਸਾਡੀ ਤੇ ਅਸੀਂ ਕਹਿੰਦੇ ਸੋਚ ਹੈ, ਅਸੀਂ ਇਸ ਸੋਚ ਨੂੰ ਕਾਮਯਾਬ ਕਰ ਸਕੀਏ ਜੀ।